ਸ਼ਹਿਰ ਦੀਆਂ ਮਹਾਨ ਹਸਤੀਆਂ ਨੂੰ ਮਿਲਾਉਣ ਜਾ ਰਹੇ ਹਾਂ। ਅਸੀਂ ਪਹਿਲਾਂ ਵੀ ਕਾਫੀ ਚਿਰ ਪਹਿਲਾਂ ਵੀਡੀਓ ਪਾਈ ਗਈ ਸੀ ਵੀ ਬਿੱਟਾ ਨਰੂਲਾ ਜੀ, ਅੱਜ ਉਹਨਾਂ ਦੇ ਨਾਲ ਰੋਹਿਤ ਆਜ਼ਾਦ ਜੀ ਹੈ, ਜੋ ਸਾਡੇ ਪੱਤਰਕਾਰ ਵੀ ਹੈ, ਅਤੇ ਕਮਲ ਪ੍ਰਕਾਸ਼ ਰਾਜਪੂਤ ਜੀ ਵੀ ਹੈ, ਜੋ ਆਪਣੇ ਸ਼ਹਿਰ ਦੇ ਔਰ ਹੀਰਾ ਵੈਲਫੇਅਰ ਕਲੱਬ ਦੇ ਅਹੁਦੇਦਾਰ ਵੀ ਹੈ, ਅਤੇ ਬਿੱਟਾ ਜੀ ਵੀ ਹੀਰਾ ਵੈਲਫੇਅਰ ਕਲੱਬ ਦੇ ਅਹੁਦੇਦਾਰ ਹੈ। ਹਾਂਜੀ ਬਿੱਟਾ ਜੀ, ਜੋ ਆਪਾਂ ਇਸ ਟਾਈਮ ਦੇ ਵਿੱਚ ਚਰਚਾ ਵਿੱਚ ਹੈਗੀ ਹੈ ਸ਼ਹਿਰ ਦੀ ਸਮੱਸਿਆ ਦਾ ਬਾਰੇ, ਮਤਲਬ ਕੀ ਕਹਿਣਾ ਚਾਹੋਗੇ ਸ਼ਹਿਰ ਦੀ ਸਮੱਸਿਆ ਬਾਰੇ?
ਸਭ ਤੋਂ ਪਹਿਲਾਂ ਰਾਜਾ ਜੀ ਨਮਸਕਾਰ। ਉਸ ਤੋਂ ਬਾਅਦ ਬਿੱਟਾ ਨਰੂਲਾ ਐਜ ਏ ਸਪੋਕਸਮੈਨ ਹੀਰੇ ਵੈਲਫੇਅਰ ਕਲੱਬ। ਜਿਹੜੀ ਹੀਰੇ ਵੈਲਫੇਅਰ ਕਲੱਬ ਹੈ, ਸਾਡੇ ਸ਼ਹਿਰ ਦੀ ਬੜੀ ਮਤਲਬ ਉੱਧਾ ਉੱਧਾ ਕਲੱਬ ਹੈਗੀ ਹੈ। ਦੇਸ਼ ਵਿਦੇਸ਼ ਦੇ ਵਿੱਚ ਇਹਦਾ ਨਾਂ ਹੈਗਾ। ਜਿਹੜੇ ਸਾਡੇ ਮੈਂਬਰਾਂ ਨੇ ਮਤਲਬ ਬੜੇ ਉੱਚ ਕੋਟੀ ਦੇ ਮਤਲਬ ਮੈਂਬਰਾਂ ਨੇ। ਜਿਹੜਾ ਸਮੱਸਿਆ ਜਿਹੜੀ ਤੁਸੀਂ ਗੱਲ ਕਰਦੇ ਆ, ਮਤਲਬ ਸਾਡੇ ਸ਼ਹਿਰ ਦੀ ਸਮੱਸਿਆ ਹੈ, ਜਿਹੜੀ ਸਮੱਸਿਆ ਦਾ ਤੁਸੀਂ ਖਾਸ ਕਰਕੇ ਜਿਹੜਾ ਮਤਲਬ ਮੈਨੂੰ ਧਿਆਨ ਲਿਆ ਰਹੇ ਹੋ, ਜਿਵੇਂ ਹੈਗਾ, ਇਸ ਕਰਕੇ ਮਤਲਬ ਕੋਈ ਸਮੱਸਿਆ ਨਹੀਂ ਹੈ। ਜਿਵੇਂ ਤੁਸੀਂ ਬਾਜ਼ਾਰ ਦੀ ਸਮੱਸਿਆ ਕਹਿੰਦੇ, ਮੈਂ ਤਾਂ ਅੱਗੇ ਵੀ ਤੁਹਾਨੂੰ ਕਿਹਾ ਸੀ, ਬੇਨਤੀ ਕੀਤੀ ਸੀ, ਦੁਕਾਨਦਾਰ ਕੋਲ ਜਿਹੜਾ ਕਸਟਮਰ ਹੈ, ਕਸਟਮਰ ਨੇ ਮਤਲਬ ਜਿਵੇਂ ਕਿਤੇ ਵਹੀਕਲ 'ਤੇ ਆਉਣਾ ਹੈਗਾ, ਵਹੀਕਲ ਜਿਹੜਾ ਵੀ ਹੈਗਾ, ਅੰਦਾਜ਼ਾ ਜੇ ਮਤਲਬ ਕੋਈ ਐਕਟਿਵਾ ਹੈ ਜਾਂ ਕੋਈ ਮੋਟਰਸਾਈਕਲ ਹੈਗਾ, ਅਸੀਂ ਜੇ ਅਗਰ ਉਹਨਾਂ ਨੂੰ ਮਤਲਬ ਪੀਲੀ ਮਤਲਬ ਜਿਵੇਂ ਕਹਿੰਦੇ ਲਾਈਨ ਲਾ ਦਾਂਗੇ, ਮਤਲਬ ਵਹੀਕਲ ਨੂੰ ਗਿਣ ਕੇ ਲਾਣੀ ਹੈ, ਤਾਂ ਵੀ ਮਤਲਬ ਵਹੀਕਲ ਨੂੰ ਗਿਣ ਕੇ ਮਤਲਬ ਤੁਸੀਂ ਮਤਲਬ ਲਾ ਦਿਓ, ਪੀਲੀ ਪੀਲੀ ਲਾਈਨ ਲਾ ਦਿਓ ਅਤੇ ਉਹ ਅਸੀਂ ਮਤਲਬ ਵੈਲਿਡ ਗਿਣਾਂਗੇ। ਉਹਦੇ ਬਾਵਜੂਦ ਤੁਸੀਂ ਇੱਕ ਖੂਫੀਆ ਜਿਹੜੇ ਦੋ ਚਾਰ ਮੈਂ ਕਹਿੰਦਾ ਵੀ ਤੁਸੀਂ ਮਤਲਬ ਕੈਮਰੇ ਲਾ ਦੇਣ, ਕੈਮਰੇ ਦੇ ਵਿੱਚ ਮਤਲਬ ਜਿਹੜੀ ਹੈ ਅਸੀਂ ਮਤਲਬ ਜਿਵੇਂ ਕਹਿੰਦੇ ਸਾਨੂੰ ਕੋਈ ਜ਼ਰੂਰਤ ਨਹੀਂ ਹੈ ਮਤਲਬ ਬਹੁਤੇ ਗੇੜੇ ਮਾਰਨ ਦੀ, ਕੈਮਰਾ ਹੀ ਮਤਲਬ ਔਨ ਕਰਕੇ ਅਗਰ ਮਤਲਬ ਜਿਹੜਾ ਕੋਈ ਸਾਡਾ ਦੁਕਾਨਦਾਰ ਇੱਦਾਂ ਦਾ ਇਲੀਗਲ ਕੰਮ ਕਰਦਾ ਹੈਗਾ, ਉਹ ਕੈਮਰੇ ਦੇ ਵਿੱਚ ਵੈਲਿਡ ਹੋ ਜਾਊਗਾ।
ਤੁਹਾਡਾ ਕਹਿਣ ਦਾ ਭਾਵ ਇਹ ਹੈ ਵੀ ਮਤਲਬ ਜੇ ਪੀਲੀ ਜਿਹੜੀ ਪੱਟੀ ਲਾਈ ਜਾਊਗੀ, ਉਹਦੇ ਪੱਟੀ ਤੋਂ ਬਾਹਰ ਹੋਇਆ ਤਾਂ ਉਹਦਾ ਚਲਾਨ ਮਤਲਬ ਟ੍ਰੈਫਿਕ ਪੁਲਿਸ ਕਰ
ਚਲਾਨ
ਔਨਲਾਈਨ ਔਨਲਾਈਨ ਚਲਾਨ ਕਰ ਦੇਣ ਜੀ, ਔਨਲਾਈਨ ਔਨਲਾਈਨ ਚਲਾਨ ਕਰ ਦੇਣ।
ਸਕਦੀ ਹੈ, ਆਨਲਾਈਨ ਚਲਾਨ।
ਇਹਨਾਂ ਨੂੰ ਜਿਵੇਂ ਕਹਿੰਦੇ ਅਗਾਹ ਕਰਕੇ ਲੈ ਵੀ ਤੁਸੀਂ ਆਹ ਮਤਲਬ ਜਿਹੜਾ ਮਤਲਬ ਕੰਮ ਕੀਤਾ ਹੈਗਾ, ਉਹਦਾ ਜਿਹੜਾ ਜੁਰਮਾਨਾ ਕੁਛ ਤੈਅ ਕਰ ਦਿਓ, ਲੈ ਵੀ ਜੇ ਮਤਲਬ ਕੋਈ ਜ਼ਿਆਦਾ ਮਤਲਬ ਬਹੁਤਾ ਮਤਲਬ ਉਹਨਾਂ ਨੇ ਜਗ੍ਹਾ ਵਰਤੀ, ਉਹਦਾ ਜ਼ਿਆਦਾ ਜੁਰਮਾਨਾ ਲਾ ਦਿਓ, ਜੇ ਥੋੜ੍ਹੀ ਵਰਤੀ ਥੋੜ੍ਹਾ ਜੁਰਮਾਨਾ ਲਾ ਦਿਓ। ਅਗਰ ਇਹ ਕੰਮ ਕਰੋਗੇ ਫਿਰ ਜਾ ਕੇ ਮਤਲਬ ਜਿਹੜੀਆਂ ਮਤਲਬ ਜੋ ਤੁਸੀਂ ਚਾਹੁੰਦੇ ਸੋਲੂਸ਼ਨ ਨਿਕਲ ਜਾਣਗੇ। ਜਦੋਂ ਅਸੀਂ ਮਤਲਬ ਕੋਈ ਮਤਲਬ ਧਿਆਨ ਨਹੀਂ ਕਰਦੇ, ਪ੍ਰਸ਼ਾਸਨ ਨਹੀਂ ਧਿਆਨ ਕਰਦਾ, ਪ੍ਰਬੰਧਕ ਧਿਆਨ ਨਹੀਂ ਕਰਦੇ, ਇਹ ਤਾਂ ਕਰਕੇ ਮਤਲਬ ਜਿਹੜੀ ਚੀਜ਼ਾਂ ਲਾਪਰਵਾਹੀ ਦੇ ਵਿੱਚ ਰਹਿ ਜਾਂਦੀਆਂ ਹੈਗੀਆਂ।
ਬਿੱਟਾ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇਹ ਆਪਣਾ ਨਗਰ ਕੌਂਸਲ ਦੇ ਅਧੀਨ ਆਉਂਦਾ
ਇਹ ਜਿਹੜਾ ਵੇਖੋ ਜਿਹੜਾ ਆਹ ਤਾਂ ਨਗਰ ਕੌਂਸਲ ਦੇ ਅਧੀਨ ਹੈ, ਨਗਰ 'ਚ ਅੱਗੇ ਅੱਗੇ ਭੱਜਿਆ ਫਿਰੂਗਾ। ਅਸੀਂ ਮਤਲਬ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਥੋੜ੍ਹਾ ਜਿਹਾ ਗੌਰ ਕਰੋ, ਧਿਆਨ ਕਰੋ, ਕੋਈ ਐਸੀ ਗੱਲ ਨਹੀਂ ਹੈ, ਸੋਲੂਸ਼ਨ ਇਹਨਾਂ ਦੇ ਹੈਗੇ ਆ, ਨੋ ਪ੍ਰੋਬਲਮ, ਕੋਈ ਐਸੀ ਗੱਲ ਨਹੀਂ ਹੈ।
ਨੂੰ ਮਿਲਾਉਣ ਜਾ ਰਹੇ ਹਾਂ ਹੀਰੇ ਵੈਲਫੇਅਰ ਕਲੱਬ ਦੇ ਅਹੁਦੇਦਾਰ ਕਮਲ ਰਾਜਪੂਤ ਜੀ ਨੂੰ ਆਪਾਂ ਸ਼ਹਿਰ ਦੀਆਂ ਕੁਛ ਕਠਿਨਾਈਆਂ ਤੇ ਸਮੱਸਿਆ ਬਾਰੇ। ਹਾਂਜੀ, ਕੀ ਕਹਿਣਾ ਚਾਹੋਗੇ?
ਧੰਨਵਾਦ ਤੁਹਾਡਾ ਸਰ ਬਹੁਤ ਬਹੁਤ। ਸ਼ਹਿਰ ਦੀ ਜਿਹੜੀ ਸਮੱਸਿਆ ਡੇ ਬਾਈ ਡੇ ਵੱਧਦੀ ਜਾ ਰਹੀ ਹੈ, ਕਿਉਂਕਿ ਜਿਵੇਂ ਜਿਵੇਂ ਰੋਜ਼ ਨਵੀਆਂ ਗੱਡੀਆਂ ਆ ਰਹੀਆਂ ਔਰ ਹਰ ਰੋਜ਼ ਐਕਸੀਡੈਂਟ ਦੇ ਕਾਰਨ ਪ੍ਰੋਪਰ ਨਾ ਹੋਣ ਕਰਕੇ ਇਹ ਮੰਦਭਾਗੀਆਂ ਘਟਨਾ ਵੀ ਵਾਪਰ ਰਹੀਆਂ। ਮੈਂ ਤਾਂ ਕਮੇਟੀ ਨੂੰ ਇੱਕ ਹੀ ਸੁਝਾਅ ਦੇਵਾਂਗਾ ਕਿ ਜਿਹੜੀ ਥਾਂ ਵਿਹਲੀ ਪਈ ਹੈ, ਜਿਵੇਂ ਪਾਰਕ ਥਾਣੇ ਦੇ ਨਾਲ ਹੈ, ਉਹਨੂੰ ਜੇ ਆਪਾਂ ਮਤਲਬ ਠੇਕੇ 'ਤੇ ਦਿੱਤਾ ਜਾਵੇ ਤਾਂ ਉੱਥੇ ਇੱਕ ਬਹੁਤ ਵਧੀਆ ਪਾਰਕਿੰਗ ਬਣ ਸਕਦੀ ਹੈ, ਬੜੀ ਵਧੀਆ ਸਮੱਸਿਆ ਹੋ ਸਕਦੀ ਹੈ, ਨਾਲੇ ਪੁੰਨ ਨਾਲੇ ਫਲੀਆਂ, ਸਾਨੂੰ ਅਰਨਿੰਗ ਵੀ ਹੋਊਗੀ, ਟ੍ਰੈਫਿਕ ਦੀ ਸਮੱਸਿਆ ਵੀ ਹੱਲ ਹੋਊਗੀ।
ਨਹੀਂ, ਇਹ ਟ੍ਰੈਫਿਕ ਦੇ ਕੁਛ ਮੁਲਾਜ਼ਮ ਵੀ ਘੱਟ ਹੋਣ ਕਰਕੇ ਵੀ ਆ ਰਹੀ ਸਮੱਸਿਆ?
ਟ੍ਰੈਫਿਕ ਦੇ ਦੇਖੋ, ਅਸੀਂ ਗੱਲ ਕੀਤੀ ਸੀਗੀ, ਟ੍ਰੈਫਿਕ ਦੇ ਮੁਲਾਜ਼ਮ ਵੀ ਘੱਟ ਹੈ ਅਤੇ ਟ੍ਰੈਫਿਕ ਦੀ ਭਰਤੀ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਸ਼ਾਮ ਨੂੰ ਤਿੰਨ ਵਜੇ ਸਕੂਲ ਚੋਂ ਛੁੱਟੀਆਂ ਹੁੰਦੀਆਂ ਜਾਂ ਹੋਰ ਆਉਂਦੇ ਹੈ ਤਾਂ ਲਾਈਟ ਵਾਲੇ ਚੌਂਕ ਚੋਂ ਨਿਕਲਣਾ ਬੜਾ ਹੀ ਔਖਾ ਹੋ ਜਾਂਦਾ ਹੈ।
ਮਤਲਬ ਕਹਿਣ ਦਾ ਭਾਵ ਜੈਤੋ ਰੋਡ
ਜੈਤੋ ਰੋਡ ਨੂੰ ਇੱਧਰ ਆਉਣਾ, ਦੂਸਰੇ ਪਾਸੇ ਜਾਣਾ, ਕਿਉਂਕਿ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਹੈ। ਉਸ ਟਾਈਮ ਕੰਟਰੋਲ ਕਰਨ ਵਾਸਤੇ ਮਤਲਬ ਜਿਹੜੇ ਹੈਗੇ ਆ ਮੁਲਾਜ਼ਮ ਘੱਟ ਹੁੰਦੇ ਆ, ਜੇ ਉਹ ਉੱਥੇ ਮੁਲਾਜ਼ਮਾਂ ਦੀ ਭਰਤੀ ਕੀਤੀ ਜਾਵੇ ਤਾਂ ਮਤਲਬ ਇਸ ਸਮੱਸਿਆ ਦਾ ਵੀ ਹੱਲ ਹੋ ਸਕਦਾ। Thank you very much.
ਜਾ ਰਹੇ ਆ ਏ ਬੀ ਪੀ ਨਿਊਜ਼ ਰੋਹਿਤ ਆਜ਼ਾਦ ਨੂੰ। ਹਾਂਜੀ ਰੋਹਿਤ ਜੀ, ਜੋ ਅੱਜ ਆਪਣਾ ਸ਼ਹਿਰ ਦੀ ਸਮੱਸਿਆ ਦਾ ਬਾਰੇ ਬਹੁਤ ਚਰਚਾ ਦੇ ਵਿੱਚ ਰਿਹਾ ਆਪਣਾ ਕੋਟਕਪੂਰਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵੈਸੇ ਜ਼ਿਆਦਾ ਦੇਖੀ ਜਾ ਰਹੀ ਹੈ ਕੋਟਕਪੂਰਾ ਦੇ। ਜ਼ਿਆਦਾਤਰ ਇੱਥੇ ਟ੍ਰੈਫਿਕ ਸਮੱਸਿਆ ਦਾ ਕਾਰਨ ਆਪਾਂ ਮੰਨ ਸਕਦੇ ਹਾਂ ਵੀ ਬਾਜ਼ਾਰਾਂ ਵਿੱਚ ਰਸਤੇ ਜਿਹੜਾ ਹੈਗਾ ਤੰਗ ਹੈ, ਮਤਲਬ ਵਹੀਕਲ ਜ਼ਿਆਦਾ, ਆਪਾਂ ਕਹਿ ਸਕਦੇ ਹਾਂ ਵਹੀਕਲ ਜ਼ਿਆਦਾ ਅਤੇ ਰਸਤੇ ਤੰਗ ਆ, ਅਤੇ ਉਹ ਉਹਦੇ ਕਰਕੇ ਜਿਹੜਾ ਹੈਗਾ ਟ੍ਰੈਫਿਕ 'ਚ ਵਿਘਨ ਪੈਂਦਾ। ਬਾਕੀ ਲੋਕਾਂ ਦਾ ਵੀ ਜਿਹੜਾ ਹੁੰਦਾ ਟ੍ਰੈਫਿਕ ਰੂਲ ਨੂੰ ਫੋਲੋ ਕਰਨਾ ਹੁੰਦਾ ਅਤੇ ਜਿਹੜਾ ਹੈਗਾ ਵੀ ਹੋਰ ਕਾਫੀ ਟਾਈਮ ਨਾਲ ਜਿਹੜਾ ਮਤਲਬ ਕਾਨੂੰਨ ਦੀ ਪਾਲਣਾ ਕਰਨੀ ਚਾਹੀਦੀ ਹੈ। ਇਸ ਕਰਕੇ ਵੀ ਟ੍ਰੈਫਿਕ 'ਚ ਵਿਘਨ ਪੈਂਦਾ। ਜੇ ਉਹ ਲੋਕ ਪਾਲਣਾ ਕਰਨਗੇ ਸਹੀ ਤਰੀਕੇ ਨਾਲ, ਕਾਨੂੰਨ ਦਾ ਜਿਹੜਾ ਹੈਗਾ ਮੰਨਣਗੇ, ਉਹ ਟ੍ਰੈਫਿਕ ਰੂਲਾਂ ਨੂੰ ਫੋਲੋ ਕਰਨਗੇ, ਤਾਂ ਹੋ ਸਕਦਾ ਇਹ ਟ੍ਰੈਫਿਕ ਜਿਹੜਾ ਹੈਗਾ ਵੈਸੇ ਹੀ ਘੱਟ ਜੇ ਜਿਹੜਾ ਹੈਗਾ। ਚਲੋ ਨੋਰਮਲ ਗੱਲ ਆ। ਇੱਕ ਆਪਣੇ ਕੋਟਕਪੂਰਾ ਸ਼ਹਿਰ ਦੇ ਬਿੱਟਾ ਨਰੂਲਾ ਜੀ ਹੀਰੇ ਵੈਲਫੇਅਰ ਕਲੱਬ ਤੋਂ ਇਹ ਪਹਿਲਾਂ ਹੀ ਦੱਸ ਚੁੱਕੇ ਨੇ ਤੁਹਾਨੂੰ ਆਮ ਪਬਲਿਕ ਨੂੰ ਵੀ ਜਿਹੜਾ ਕੋਟਕਪੂਰੇ ਦੇ ਮੁੱਖ ਬੱਤੀਆਂ ਵਾਲਾ ਚੌਂਕ ਆ, ਉਹਦੇ ਨਾਲ ਇੱਕ ਜਗ੍ਹਾ ਪਈ ਆ, ਇੰਪਰੂਵਮੈਂਟ ਟਰਸਟ ਦੀ ਜਗ੍ਹਾ। ਉਹ ਕਿਸੇ ਵੇਲੇ ਉੱਥੇ ਮੰਗ ਉੱਠ ਰਹੀ ਹੈ ਪਾਰਕਿੰਗ ਦੀ। ਪਹਿਲਾਂ ਸਟੋਰੀ ਵੀ ਕੀਤੀ ਸੀਗੀ ਆਪਾਂ ਉੱਥੇ, ਖਬਰ ਵੀ ਕੀਤੀ ਸੀ, ਆਸੇ ਪਾਸੇ ਦੇ ਦੁਕਾਨਦਾਰਾਂ ਨਾਲ ਵੀ ਗੱਲ ਕੀਤੀ ਸੀ, ਲੋਕਾਂ ਨਾਲ ਵੀ ਉਹ ਆਈਡੀਆ ਵੀ ਲਿਆ ਸੀ ਵੀ ਇੱਥੇ ਕੀ ਹੋ ਸਕਦਾ, ਲੋਕਾਂ ਨੂੰ ਪੈ ਰਿਹਾ ਉਹ ਹੱਲ ਕਰਨਾ, ਤਾਂ ਉਹਦੇ ਵਿੱਚ ਮੋਸਟ ਬੈਟਰ ਹੈ ਵੀ ਉੱਥੇ ਪਾਰਕਿੰਗ ਬਣਾਇਆ ਜਾਵੇ।
ਨਹੀਂ, ਜੋ ਆਪਣਾ ਨਗਰ ਕੌਂਸਲ ਨੇ ਜੋ ਨਗਰ ਕੌਂਸਲ ਨੇ ਉੱਥੇ ਡੰਪ ਬਣਾਇਆ, ਉਹ ਹੋਣਾ ਜ਼ਰੂਰੀ ਹੈ?
ਵੀ ਪਾਰਕਿੰਗ ਦੀ ਸਹੀ ਹੈ ਗੱਲ ਵੀ ਵੀਹ ਤੀਹ ਰੁਪਏ ਪਰਚੀ ਜਿਹੜਾ ਰੱਖੀ ਜਾਵੇ। ਜੀ ਨਹੀਂ, ਆਪਾਂ ਕਹਿ ਦਈਏ ਵੀ ਪਹਿਲੀ ਗੱਲ ਤਾਂ ਉੱਥੇ ਨਗਰ ਕੌਂਸਲ ਦਾ ਡੰਪ ਹੈ ਹੀ ਨਹੀਂ ਗਾ, ਉਹ ਮਨਜ਼ੂਰ ਹੀ ਨਹੀਂ ਗਾ ਨਗਰ ਕੌਂਸਲ ਦਾ ਡੰਪ। ਜੇ ਕਿਸੇ ਨੇ ਮਨਜ਼ੂਰ ਕੀਤਾ ਨਗਰ ਕੌਂਸਲ ਦੇ ਅਧਿਕਾਰੀ ਨੇ, ਕੁਝ ਕਿਸੇ ਉੱਚ ਅਧਿਕਾਰੀ ਨੇ, ਤਾਂ ਆਪਾਂ ਕਹਿ ਨਹੀਂ ਸਕਦੇ, ਉਹਨਾਂ ਦਾ ਆਪਣੇ ਧਿਆਨ 'ਚ ਨਹੀਂ, ਪਰ ਮੈਨੂੰ ਨਹੀਂ ਲੱਗਦਾ ਵੀ ਉੱਥੇ ਡੰਪ ਹੋਣਾ ਚਾਹੀਦਾ। ਇਹ ਤਾਂ ਡੰਪ ਆਪਾਂ ਕਹਿ ਦਈਏ ਵੀ ਪਬਲਿਕ ਨੇ ਆਪ ਹੀ ਬਣਾ ਲਿਆ, ਮਤਲਬ ਲੋਕਾਂ ਦੇ ਕੂੜਾ ਸੁੱਟਣ ਦੇ ਕਰਕੇ ਵੀ ਇੱਕ ਬੰਦਾ ਜਿਵੇਂ ਕਹਿ ਦਈਏ ਇੱਕ ਬੰਦਾ ਸੁੱਟਦਾ ਤਾਂ ਉਹਦੇ ਮਗਰ ਦੂਜੇ ਬੰਦੇ ਨੇ ਸੁੱਟਤਾ, ਫਿਰ ਤੀਜੇ ਨੇ, ਫਿਰ ਚੌਥੇ ਨੇ, ਪੰਜਵੇਂ ਨੇ, ਇਸ ਤਰ੍ਹਾਂ ਕਰਕੇ ਵੀ ਉਹ ਡੰਪ ਆਪਾਂ ਕਹਿ ਸਕਦੇ ਬਣ ਗਿਆ ਹੋਵੇ। ਇਹ ਜਿਹੜਾ ਹੈਗਾ ਡੰਪ ਵੀ ਉੱਥੋਂ ਚੁੱਕਿਆ ਜਾਣਾ ਚਾਹੀਦਾ।
ਪਾਰਕਿੰਗ ਉੱਥੇ ਬਣਨੀ ਚਾਹੀਦੀ ਹੈ ਸਾਫ਼ ਸੁਥਰੀ। ਪਹਿਲਾਂ ਵੀ ਗੱਲ ਚੱਲੀ ਸੀ, ਇੱਕ ਕਾਨੂੰਨ ਦੇ ਮੁਤਾਬਕ ਪਾਰਕਿੰਗ ਉੱਥੇ ਹੋਣੀ ਚਾਹੀਦੀ ਹੈ ਸਰਕਾਰੀ।
ਪਰਚੀ ਕੱਟੀ
ਆਪਾਂ ਕਹਿ ਦਈਏ ਐਸ ਡੀ ਐਮ ਸਾਹਿਬ ਆਪ ਮਨਜ਼ੂਰ ਕਰਨ, ਲਿਖ ਕੇ ਦੇਣ ਉੱਥੇ ਪਾਰਕਿੰਗ, ਉੱਥੇ ਬਕਾਇਦਾ ਲਿਖਿਆ ਜਾਵੇ ਵੀ ਸਾਈਕਲ ਦੇ ਇੰਨੇ, ਸਕੂਟਰ ਦੇ ਇੰਨੇ, ਮੋਟਰਸਾਈਕਲ ਦੇ ਇੰਨੇ, ਵੀ ਮਤਲਬ ਦਸ, ਵੀਹ, ਤੀਹ ਜਿੰਨਾ ਵੀ ਹੈਗਾ, ਜਿਹੜੀ ਵੀ ਮਤਲਬ ਫੀਸ ਬਣਦੀ ਹੈ ਵੀ ਉਹ ਉਹ ਲਾਈ ਜਾਵੇ।
ਬਈ ਸਰਕਾਰੀ ਫੀਸ ਹੀ ਲਾਈ ਜਾਵੇ,
ਵੀ ਕਾਰ ਦੇ ਜਿਵੇਂ ਵੀਹ ਰੁਪਏ, ਤੀਹ ਰੁਪਏ ਘੰਟਾ, ਦੋ ਘੰਟੇ, ਮਤਲਬ ਟਾਈਮ ਟੇਬਲ। ਜਿਵੇਂ ਇਸ ਤੋਂ ਇਲਾਵਾ ਇੱਕ ਗਊਸ਼ਾਲਾ ਆਪਾਂ ਕਹਿ ਦਈਏ ਗੁਰਦੁਆਰਾ, ਗੁਰਦੁਆਰਾ ਦਸਵੀਂ ਪਾਤਸ਼ਾਹੀ ਕੋਟਕਪੂਰਾ, ਉੱਥੇ ਬਹੁਤ ਸੋਹਣੀ ਪਾਰਕਿੰਗ ਹੈ, ਬਹੁਤ ਵਧੀਆ ਪਾਰਕਿੰਗ ਹੈ। ਇੰਨੀ ਸੋਹਣੀ ਪਾਰਕਿੰਗ ਤਾਂ ਕੋਟਕਪੂਰੇ ਸ਼ਹਿਰ ਵਿੱਚ ਕਿਤੇ ਹੋਰ ਵੇਖਣ ਨੂੰ ਨਹੀਂ ਹੈਗੀ, ਕਿਤੇ ਮਿਲਦੀ ਨਹੀਂ ਵੇਖਣ ਨੂੰ ਐਡੀ ਸੋਹਣੀ। ਮੈਂ ਕਹਿੰਦਾ ਇਹ ਵੀ ਜਿਹੜਾ ਹੈਗਾ ਅਜਿਹੀ ਥਾਂ ਵੀ ਇੱਕ ਪਾਰਕਿੰਗ ਦੇ ਰੂਪ 'ਚ ਬਣਾਇਆ ਜਾਵੇ, ਸੋਹਣੇ ਤਰੀਕੇ ਨਾਲ ਬਣਾਇਆ ਜਾਵੇ, ਫਰਸ਼ ਲੱਗਿਆ ਹੋਵੇ ਪੂਰਾ ਘੈਂਟ, ਦਰਵਾਜ਼ੇ ਹੋਣ, ਇੱਕ ਪਾਸੇ ਐਂਟਰੀ ਹੋਵੇ, ਇੱਕ ਪਾਸੇ ਜਾਣ ਦੀ ਐਂਟਰੀ ਹੋਵੇ, ਇੱਕ ਪਾਸੇ ਆਉਣ ਦੀ, ਅਤੇ ਮੈਂ ਕਹਿੰਦਾ ਬਹੁਤ ਵਧੀਆ ਕੰਮ ਚੱਲੇ। ਹੋਰ ਇਸ ਤੋਂ ਇਲਾਵਾ ਆਪਣਾ ਕਹਿ ਦਈਏ ਕੋਟਕਪੂਰੇ 'ਚ ਕੋਈ ਸਮੱਸਿਆ ਨਹੀਂ। ਜਿੱਥੋਂ ਤੱਕ ਸਮੱਸਿਆ ਸੀਗੀਆਂ ਆਪਾਂ ਤੁਹਾਨੂੰ ਦੱਸ ਹੀ ਦਿੱਤੀਆਂ। ਮੇਨ ਟ੍ਰੈਫਿਕ ਦੀ ਸਮੱਸਿਆ, ਉਹ ਜਦੋਂ ਇੱਥੇ ਪਾਰਕਿੰਗ ਬਣ ਗਈ ਤਾਂ ਉਹ ਵੀ ਹੱਲ ਹੋ ਜਾਣੀ ਹੈ ਜੀ। ਠੀਕ ਹੈ।
ਉਹ ਫਿਰ ਮਤਲਬ ਜਿਵੇਂ ਕਹਿੰਦੇ ਚੈਲੰਜ ਹੁੰਦਾ ਵੀ ਮਤਲਬ ਸਰਕਾਰ ਵੱਲੋਂ।
ਬਈ ਕਾਨੂੰਨ ਦੇ ਦਾਇਰੇ 'ਚ ਕੰਮ ਹੋ ਜਾਏ ਤਾਂ ਵਧੀਆ।
ਅਸੀਂ ਮਤਲਬ ਇਹ ਜਿਹੜਾ ਮਤਲਬ ਹੁਣ ਜਿਹੜੀ ਅਸੀਂ ਬੇਨਤੀ ਕੀਤੀ ਹੈ ਪਾਰਕਿੰਗ ਬਾਰੇ, ਅਸੀਂ ਮਤਲਬ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਮਤਲਬ ਜਿਹੜੀ ਪਾਰਕਿੰਗ ਦੇ ਵਾਸਤੇ ਮਤਲਬ ਅਸੀਂ ਬੇਨਤੀ ਕੀਤੀ ਹੈ। ਕਾਨੂੰਨ ਮਤਲਬ ਆਪਦੀ ਬੋਲੀ ਰੱਖੇ ਜਾਂ ਮਤਲਬ ਪ੍ਰਾਈਵੇਟ ਕਰਨੀ ਉਹ ਆਪਦੀ ਬੋਲੀ ਰੱਖੇ, ਜਿਹੜਾ ਮਰਜ਼ੀ ਠੇਕੇਦਾਰ ਪ੍ਰਾਈਵੇਟ ਬੰਦਾ ਲੈ ਸਕਦਾ। ਨਹੀਂ ਬੋਲੀ ਰੱਖਣੀ ਅਗਰ ਸਰਕਾਰ ਮਤਲਬ ਆਪਣੇ ਜਿਵੇਂ ਕਹਿੰਦੇ ਅਪਰੂਵਲ ਕਰਕੇ, ਸਰਕਾਰ ਵੈਲਿਡ ਕਰਕੇ ਉਹਨੂੰ ਜਿਵੇਂ ਕਹਿੰਦੇ ਲੋਕਾਂ ਦੇ ਵਿੱਚ ਜਾਗ ਜਾਗਰਤ ਕਰੇ, ਲੋਕਾਂ ਦੇ ਵਿੱਚ ਮਤਲਬ ਜਗ ਚੰਨੀ ਕਰੇ, ਅਤੇ ਉਹ ਫਿਰ ਜਿਹੜੀ ਮਤਲਬ ਚੀਜ਼ ਨੂੰ ਵੈਲਿਡ ਹੋ ਸਕਦੇ। ਕੋਈ ਮਤਲਬ ਜਿਵੇਂ ਕਹਿੰਦੇ ਅਸੀਂ ਮਤਲਬ ਕੋਈ ਵੀ ਕਿਸੇ ਤਰੀਕੇ ਦਾ ਬੰਦਾ ਉਹਨੂੰ ਚੈਲੰਜ ਨਹੀਂ ਕਰ ਸਕਦਾ ਹੈਗਾ। ਅਸੀਂ ਕੰਮ ਚਾਹੁੰਦੇ ਹਾਂ ਵੀ ਮਤਲਬ ਜਿਹੜਾ ਇੱਕ ਸਮੂਥਲੀ ਪੀਸਫੁਲੀ ਲੋਕਾਂ ਨੂੰ ਮਤਲਬ ਤਾਂ ਖੁਸ਼ ਕਰ ਸਕਦੇ ਜਿਹੜੀਆਂ ਚੀਜ਼ਾਂ ਵੈਲਿਡ ਹੋਣਗੀਆਂ। ਅਨਵੈਲਿਡ ਦੇ ਮਤਲਬ ਜਿਵੇਂ ਕਹਿੰਦੇ ਕੋਈ ਨਾ ਕੋਈ ਤਕਲੀਫ ਅੱਜ ਨਹੀਂ ਤਾਂ ਕੱਲ੍ਹ ਪਰਸੋਂ ਆ ਜਾਂਦੀ ਹੈਗੀ। ਇਸ ਕਰਕੇ ਮੈਂ ਬਹੁਤ ਇਹਨਾਂ ਦਾ, ਸ਼ਹਿਰ ਵਾਲੇ ਆਉਣ, ਪ੍ਰਬੰਧਕ ਆਉਣ, ਪ੍ਰਸ਼ਾਸਨ ਆਵੇ, ਕੋਈ ਕਿਹੜੀ ਗੱਲ ਹੈਗੀ ਜੀ, ਮਤਲਬ ਵੇਖੋ ਹਰ ਮਤਲਬ ਚੀਜ਼ ਦਾ ਮਤਲਬ ਹੱਲ ਹੁੰਦਾ। ਇਸ ਕਰਕੇ ਜੋ ਇਹਨਾਂ ਨੇ ਮਤਲਬ ਕਿਹਾ ਬੜਾ ਬਿਹਤਰ ਹੈਗਾ, ਮਤਲਬ ਵੈਲਿਡ ਹੋਣਾ ਚਾਹੀਦਾ, ਲੀਗਲ ਹੋਣਾ ਚਾਹੀਦਾ ਜੀ, ਮੁਲਾਲਿਕ ਨਹੀਂ ਹੋਣਾ ਚਾਹੀਦਾ। ਬੜੀ ਮਿਹਰਬਾਨੀ, thank you ਜੀ।